ਰਾਮਦਾਸ ਗੁਣ ਗਾਵ। ਗੁਰੂ ਅਰਜਨ ਬਿਗਨਨ ਕੇ ਨਾਸਕ, ਬਿਗਨਨ ਕੇ ਨਾਸਕ। ਹਰ ਗੋਬਿੰਦ ਸ਼ੋਭ ਸੁਮਤ ਪ੍ਰਕਾਸ਼ਕ। ਸ਼੍ਰੀ ਹਰਿ ਰਾਇ ਨਮੋ ਕਰ ਜੋਰੀ, ਨਮੋ ਕਰ ਜੋਰੀ। ਸ਼੍ਰੀ ਹਰਿ ਕ੍ਰਿਸ਼ਨ ਮਨਾਹੋ ਹੋਰੀ। ਗੁਰੂ ਤੇਗ ਬਹਾਦਰ ਪਰਮ ਕਿਰਪਾਲਾ, ਵਾਹਿਗੁਰੂ ਪਰਮ ਕਿਰਪਾਲਾ।
ਵਾਹਿਗੁਰੂ।
ਸ਼੍ਰੀ ਗੁਰੂ ਗੋਬਿੰਦ ਸਿੰਘ ਵਿਸਾਲਾ। ਧਰੋ ਧਰਾ ਪਗ ਪੁੰਨ ਪੁੰਨ ਅਸੀਸਾ, ਵਾਹਿਗੁਰੂ ਪੁੰਨ ਪੁੰਨ ਅਸੀਸਾ।
ਵਾਹਿਗੁਰੂ।
ਬੰਦੋ ਬਾਰ ਬਾਰ ਜਗਦੀਸ਼ਾ। ਜਾ ਮੈਂ ਅੰਮ੍ਰਿਤ ਨਾਮ ਹੈ, ਮਾਨਕ ਭਗਤ ਵੈਰਾਗ। ਸ਼੍ਰੀ ਗੁਰੂ ਗ੍ਰੰਥ ਸਾਹਿਬ ਉਦਰ ਬੰਦੋ ਕਰ ਅਨੁਰਾਗ। ਏਕ ਓੰਕਾਰ ਸਤਿਗੁਰੂ, ਜਿਹ ਪ੍ਰਸਾਦ ਸੱਚ ਹੋਈ।
ਸੱਚ
ਵਾਹਿਗੁਰੂ ਜੀ ਕੀ ਫਤਿਹ ਹੈ। ਬਿਘਨ ਵਿਨਾਸ਼ਨ ਸੋਈ। ਵਾਹਿਗੁਰੂ ਜੀ ਕੀ ਫਤਿਹ ਹੈ। ਬਿਘਨ ਵਿਨਾਸ਼ਨ ਸੋਈ। ਕਹਾ ਹੋਤ ਪ੍ਰਭ ਤੁਛ ਹਮਾਰੀ, ਬਰਨ ਸਕੋ ਮਹਿਮਾ ਜੁਗ ਆਰੀ। ਹਮ ਨਾ ਸਕਤ ਕਰ ਸਿਫਤ ਤੁਮਾਰੀ, ਆਪ ਲਿਓ ਤੁਮ ਕਥਾ ਸੁਧਾਰੀ। ਹਮ ਨਾ ਸਕਤ ਕਰ ਸਿਫਤ ਤੁਮਾਰੀ, ਆਪ ਲਿਓ ਤੁਮ ਕਥਾ ਸੁਧਾਰੀ।
ਚਾਹਤ ਪੇ ਸਰੀਰ ਕੋ ਤਿਆਗਨ, ਦੇ ਕਰ ਦਰਸ ਸਿੱਖ ਅਨੁਰਾਗਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ, ਭਗਤ ਵਛਲ ਕਿਰਪਾ ਦੇ ਖਜ਼ਾਨੇ, ਦਸਾਂ ਪਾਤਸ਼ਾਹੀਆਂ ਦੀ ਹਾਜ਼ਰ ਹਜ਼ੂਰ ਜੋਤ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੇ ਗੁਰੂ ਪਿਆਰ ਵਾਲੇ ਸਤਿਗੁਰੂ ਪਿਤਾ ਮਹਾਰਾਜ ਜੀ ਦੀ ਅਪਾਰ ਰਹਿਮਤ ਬਖਸ਼ਿਸ਼ ਦੇ ਸਦਕਾ ਆਪ ਰੋਜ਼ਾਨਾ ਸਤਿਗੁਰੂ ਪਿਤਾ ਜੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਬੈਠ ਕੇ ਉਸ ਪਰਮ ਪਿਤਾ ਵਾਹਿਗੁਰੂ ਜੀ ਦੀ ਸਿਫਤ ਸਲਾਹ ਨੂੰ ਸਰਵਣ ਕਰਦੇ ਹੋ। ਗੁਰੂ ਪਿਤਾ ਮਹਾਰਾਜ ਜੀ ਦੇ ਪਾਵਨ ਗੁਰ ਇਤਿਹਾਸ ਦੀ ਵਿਚਾਰ ਨਾਲ ਆਪ ਜੀ ਜੁੜਦੇ। ਚੱਲ ਰਿਹਾ ਲੜੀਵਾਰ ਇਤਿਹਾਸ। ਅੱਠਵੇਂ ਪਾਤਸ਼ਾਹ ਬਾਲਾ ਪ੍ਰੀਤਮ, ਜਿਨ੍ਹਾਂ ਦੇ ਨਾਂ ਲਿਆ, ਜਿਨ੍ਹਾਂ ਦੇ ਦਰਸ਼ਨ ਕੀਤੇ ਆ, ਮਹਾਰਾਜ ਕਲਗੀਧਰ ਪਾਤਸ਼ਾਹ ਕਹਿੰਦੇ ਸਾਰੇ ਦੁੱਖ ਦੂਰ ਹੋ। ਸ਼੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ। ਪਤਾ ਨਹੀਂ ਉਹਨਾਂ ਦਾ ਇਤਿਹਾਸ ਵਿਚਾਰਦੇ ਕਿਤਨੇ ਕੁ ਦੁੱਖ ਦੂਰ ਹੁੰਦੇ ਪਏ। ਉਹਨਾਂ ਦਾ ਨਾਮ ਲਿਆ, ਉਹਨਾਂ ਨੂੰ ਰੋਜ਼ ਧੰਨ ਕਿਹਾ, ਮਹਾਰਾਜ ਕਿੰਨੇ ਕੁ ਦੁੱਖ ਦੂਰ ਕਰਦੇ ਹੋਣਗੇ ਸਾਹਿਬਾਂ ਨੂੰ ਪਤਾ। ਉਹਨਾਂ ਦਾ ਇਤਿਹਾਸ ਆਪਾਂ ਗੁਰੂ ਦੀ ਕਿਰਪਾ ਦੇ ਨਾਲ ਵਿਚਾਰੇ। ਕੱਲ੍ਹ ਦੇ ਇਤਿਹਾਸ ਵਿੱਚ ਆਪਾਂ ਲੜੀ ਤੋਰ ਰਹੇ ਸੀ। ਸਤਿਗੁਰੂ ਜੀ ਆਪਣੀ ਮਾਤਾ ਜੀ ਨੂੰ ਸਮਝਾ ਰਹੇ, ਮਾਤਾ ਜੀ ਤੁਸੀਂ ਵੀ ਦੂਸਰਿਆਂ ਵਾਂਗੂ ਆਪਣੇ ਮਨ 'ਚ ਮੋਹ ਪੈਦਾ ਕਰ ਨਹੀਂ, ਇਹ ਸੰਸਾਰ ਬਿਨਸਣਹਾਰ, ਇੱਥੇ ਹਰ ਇੱਕ ਨੇ ਬਿਨਸ ਜਾਣਾ। ਇਹ ਸੰਸਾਰ ਸੁਪਨੇ ਦੀ ਨਹੀਂ, ਬਾਜੀਗਰ ਦੇ ਤਮਾਸ਼ੇ ਦੀ ਨਹੀਂ, ਇਹ ਬਦਲਾਂ ਦੀ ਛਾਂ ਵਾਂਗ, ਹਰ ਚੰਦਿਉਰੀ ਵਾਂਗ, ਇਹ 'ਚ ਕੋਈ ਚੀਜ਼ ਸੱਚ ਨਹੀਂ ਹੈ। ਨਦੀ ਦਾ ਪ੍ਰਵਾਹ ਭਰੀ ਲੱਗਦੀ ਹੈ, ਪਰ ਪਾਣੀ ਜਾਈ ਵੀ ਜਾਂਦਾ ਹੈ। ਸੰਸਾਰ ਜੀਵ ਆਉਂਦਿਆਂ ਪਿਆ ਜਾ ਰਿਹਾ, ਸੰਸਾਰ ਭਰਿਆ ਵੀ ਨਜ਼ਰ ਆਉਂਦਾ। ਮਾਤਾ ਜੀ, ਇਹ ਮਾਲਕ ਦੀ ਮੌਜ ਹੈ, ਉਹਦੀ ਮਰਜ਼ੀ, ਉਹਦੀ ਰਜ਼ਾ, ਤੁਸੀਂ ਭਾਣਾ ਮੰਨੋ। ਮਾਤਾ ਜੀ ਨੇ ਅੱਖਾਂ 'ਚ ਨੀਰ ਲੈ ਆਂਦਾ। ਸਤਿਗੁਰ ਪਾਤਸ਼ਾਹ ਮਹਾਰਾਜ ਦੇ ਕੋਲ ਸੰਗਤਾਂ ਆ ਰਹੀਆਂ, ਰਾਜਾ ਜੈ ਸਿੰਘ ਵੀ ਸਾਰੇ ਬਾਹਰ ਦਰਵਾਜ਼ੇ ਤੇ ਮੱਥਾ ਟੇਕਦੇ ਪਏ। ਬਾਬਾ ਰਾਮ ਰਾਏ ਨੂੰ ਵੀ ਖਬਰ ਪਹੁੰਚੀ। ਰਾਮ ਰਾਏ ਨੇ ਕੁਛ ਬੁਰਾ ਭਲਾ ਨਹੀਂ ਕਿਹਾ, ਬਲਕਿ ਉਹ ਤੇ ਵਿਚਾਰਨ ਲੱਗ ਪਿਆ ਵੀ ਮੈਨੂੰ ਜਿਹੜੇ ਬਚਨ ਕਹੇ ਨੇ ਪੂਰੇ ਹੋ ਗਏ। ਇਹਨੇ ਕਿਹਾ ਸੀ ਅਵਗਤ ਮੌਤ ਮਰੇਗਾ, ਇਹਦੀ ਅਵਗਤ ਮੌਤ ਹੋਵੇ, ਸੰਤਾਨ ਤੋਂ ਰਹਿਤ ਹੋਵੇ, ਤਨ ਮਨ ਸੜਦਾ ਰਹੇ, ਤਿੰਨ ਬਚਨ ਕਹੇ। ਤੋ ਬਾਬਾ ਰਾਮ ਰਾਏ ਤੇ ਆਪਣਾ ਵਿਚਾਰ ਕਰਦੇ। ਆਓ ਵਿਚਾਰੀਏ ਜੀ, ਮਹਾਰਾਜ ਦਾ ਅੱਗੋਂ ਇਤਿਹਾਸ ਭਾਈ ਸੰਤੋਖ ਸਿੰਘ ਜੀ ਨੇ ਕਿਵੇਂ ਲਿਖਿਆ। ਰਲ ਮਿਲ ਕੇ ਆਪਾਂ ਗੁਰੂ ਪਿਤਾ ਜੀ ਦੇ ਪਾਵਨ ਇਤਿਹਾਸ ਨੂੰ ਵਿਚਾਰਨਾ। ਸਾਰੇ ਜਾਣੀ ਆਪਣੀਆਂ ਮਨੋਬਿਰਤੀਆਂ ਕਰੋ ਇਕਾਗਰ, ਧਿਆਨ ਸਤਿਗੁਰਾਂ ਦੇ ਚਰਨਾਂ 'ਚ ਜੋੜੋ, ਅਸੀਸ ਬਖਸ਼ੋ ਆਪਣੀ। ਪਿਆਰ ਨਾਲ ਆਖੋ ਜੀ ਸਤਿਨਾਮ ਸ੍ਰੀ ਵਾਹਿਗੁਰੂ ਜੀ।
ਸਤਿਨਾਮ ਸ੍ਰੀ ਵਾਹਿਗੁਰੂ।
ਇੱਕ ਵਾਰ ਫਿਰ ਬਖਸ਼ਿਸ਼ ਕਰੋ, ਪਿਆਰ ਨਾਲ ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ।
ਸਤਿਨਾਮ ਸ੍ਰੀ ਵਾਹਿਗੁਰੂ। ਚਾਹਤ ਪੇ ਸਰੀਰ ਕੋ ਤਿਆਗਨ, ਦੇਕਰ ਦਰਸ ਸਿੱਖ ਅਨੁਰਾਗਨ।
ਮਹਾਰਾਜ ਜੀ ਚਾਹੁੰਦੇ ਨੇ ਹੁਣ ਆਪਣਾ ਸਰੀਰ ਤਿਆਗ ਦੇਈਏ, ਪਰ ਤਿਆਗਣ ਤੋਂ ਪਹਿਲਾਂ ਸਾਰੇ ਸਿੱਖਾਂ ਨੂੰ, ਸੰਗਤਾਂ ਨੂੰ ਦਰਸ਼ਨ ਦੇਣਾ ਚਾਹੁੰਦੇ ਨੇ ਕਿ ਸਾਰਿਆਂ ਨੂੰ ਦਰਸ਼ਨ ਦੇਣਾ, ਸਾਰਿਆਂ ਤੇ ਕਿਰਪਾ ਦੀ ਦ੍ਰਿਸ਼ਟੀ ਕਰ ਜਾਣ ਜਿਹੜੇ ਮੈਨੂੰ ਪਿਆਰ ਕਰਦੇ ਸਨ।
ਕਾਰਨ ਕਰਨ ਆਪ ਸਭ ਜਾਣੈ, ਨਰ ਅਜਾਨ ਕਿਆ ਤਿਨਹੂ ਬਖਾਨੈ।
ਭਾਈ ਸਾਹਿਬ ਨੇ ਕਿੱਡੀ ਸੋਹਣੀ ਪੰਕਤੀ ਲਿਖੀ, ਕਹਿੰਦੇ ਕਾਰਨ ਕਰਨ ਤੇ ਪ੍ਰਭੂ ਆਪ ਜਾਣਦੇ। ਗੁਰੂ ਹਰਕ੍ਰਿਸ਼ਨ ਸਾਹਿਬ, ਬੰਦਾ ਤੇ ਮੂਰਖ ਬੰਦਾ, ਇਹਦੀ ਕੋਈ ਬੁੱਧੀ ਕਿੱਥੋਂ, ਇਹ ਕੀ ਜਾਣੇ ਕਿ ਉਹ 8 8.25 ਸਾਲ ਦੀ ਉਮਰ ਦੇ ਵਿੱਚ ਵਾਪਸ ਸੱਚਖੰਡ ਕਿਉਂ ਚੱਲੇ, ਜੋਤੀ ਜੋਤ ਕਿਉਂ ਸਮਾ ਲੱਗੇ, ਇਹ ਸਰੀਰ ਦੇ ਉੱਤੇ ਤਾਪ ਕਿਉਂ ਲਿਆ। ਕਹਿੰਦੇ ਅਸੀਂ ਤਾਂ ਮੂਰਖ ਬੰਦੇ, ਸਾਡੀ ਤੇ ਬੁੱਧੀ ਕੋਈ ਨਹੀਂ, ਤੂੰ ਸਮਰੱਥ ਵੱਡਾ, ਮੇਰੀ ਮੱਤ ਥੋੜੀ ਰਾ, ਸਾਡੀ ਤੇ ਮੱਤ ਥੋੜੀ, ਆਪਾਂ ਕੀ ਜਾਣੀਏ ਜੀ।
ਚੇਤ ਚਤੁਰਦਸ਼ਮੀ ਪਈ, ਚਾਹਤ ਪੇ ਪਰਲੋਕ।
ਭਾਈ ਸਾਹਿਬ ਕਹਿੰਦੇ ਚੇਤਰ ਦੀ 14ਵੀਂ ਤਰੀਕ ਸੀ ਜਿਸ ਦਿਨ ਮਹਾਰਾਜ ਜੀ ਨੇ ਪਰਲੋਕ ਜਾਣ ਦੀ ਚਾਹਤ ਆਪਣੇ ਮਨ 'ਚ ਲਿਆਂਦੀ ਜੀ।
ਵਿਆਕੁਲ ਤਨ ਕੀ ਦਸ਼ਾ ਬਹੁ, ਦੇਖਤ ਦਾਸ ਅਸ ਸ਼ੋਕ।
ਜਿਹੜੇ ਦਾਸ ਸਨ ਮਹਾਰਾਜ ਦੀ ਸਰੀਰ ਦੀ ਅਵਸਥਾ ਦੇਖ ਕੇ ਬਹੁਤ ਸ਼ੋਕ ਵਿੱਚ ਆ ਗਏ, ਉਦਾਸ ਆ ਗਏ।
ਕਿ ਉਹ ਸਤਿਗੁਰੂ ਜਿਹੜੇ ਬੈਠ ਕੇ ਦੀਵਾਨ ਸਜਾਉਂਦੇ, ਦਰਸ਼ਨ ਬਖਸ਼ਦੇ, ਮਹਾਰਾਜ ਬਖਸ਼ਿਸ਼ਾਂ ਕਰਦੇ, ਅੱਜ ਉਹ ਸਾਹਿਬ ਜੀ ਇਸ ਤਰ੍ਹਾਂ ਪਲੰਘ ਦੇ ਉੱਤੇ ਹਨ।
ਸੇਵਾ ਹੇਤ ਦਾਸ ਜੋ ਨੇਰੇ, ਨੇਤਰ ਉਗਾਰ ਤਿਨਹੁ ਦਿਸ ਹੇਰੇ।
ਮਹਾਰਾਜ ਜੀ ਨੇ ਅੱਜ ਆਪਣੇ ਨੇਤਰ ਖੋਲ੍ਹੇ ਤੇ ਜਿਹੜੇ ਦਾਸ ਕੋਲ ਸਨ ਨਾ, ਜਿਹੜੇ ਮਹਾਰਾਜ ਦੀ ਸੇਵਾ ਵਿੱਚ, ਦਾਤਾ ਜੀ ਉਹਨਾਂ ਵੱਲ ਆਪਣਾ ਮੁਖ ਕਰਕੇ ਆਪਣੇ ਮੁਖਾਰ ਬਿੰਦ ਤੋਂ ਬਚਨ ਕਹਿਣ ਲੱਗੇ ਜੀ।
ਕਰਿਓ ਹੁਕਮ ਹਮ ਚਲੇ ਪਰਲੋਕ, ਜੇ ਦਰਸ਼ਨ ਕਾਂਖੀ ਸਭ ਲੋਕ।
ਮਹਾਰਾਜ ਜੀ ਕਹਿਣ ਲੱਗੇ, ਪਿਆਰ ਵਾਲਿਓ, ਅਸੀਂ ਚੱਲੇ ਹਾਂ ਪਰਲੋਕ 'ਚ, ਤੇ ਪਰਲੋਕ ਤੋਂ ਜਾਣ ਤੋਂ ਪਹਿਲਾਂ ਅਸੀਂ ਚਾਹੁੰਦੇ ਹਾਂ ਜਿਨ੍ਹਾਂ ਨੂੰ ਸਾਡੇ ਦਰਸ਼ਨਾਂ ਦੀ ਇੱਛਾ ਹੈ। ਕਾਂਖੀ ਦਾ ਮਤਲਬ ਹੁੰਦਾ ਜਿਹਨਾਂ ਨੂੰ ਇੱਛਾ ਹੋਵੇ, ਜਿਨ੍ਹਾਂ ਨੂੰ ਸਾਡੇ ਦਰਸ਼ਨਾਂ ਦੀ ਇੱਛਾ ਹੈ ਜੀ।
ਹੈ ਮਸੰਦ ਗੁਰਬਖਸ਼ ਸਿੰਘ ਮਾਲਾ, ਦਿੱਲੀ ਨਗਰ ਵਿਖੇ ਸਭ ਕਾਲਾ।
ਮਹਾਰਾਜ ਜੀ ਕਹਿਣ ਲੱਗੇ, ਜਿਹੜੇ ਭਾਈ ਗੁਰਬਖਸ਼ ਮੱਲ ਜੀ ਜਿਹੜੇ ਦਿੱਲੀ ਦੇ ਵਿੱਚ ਹੀ ਹਨ, ਮਸੰਦ ਹਨ, ਸਤਿਗੁਰ ਪਾਤਸ਼ਾਹ ਜੀ ਕਹਿਣ ਲੱਗੇ ਉਹਨਾਂ ਵਰਗਿਆਂ 'ਚ ਬਹੁਤ ਇੱਛਾ ਸਾਡੇ ਦਰਸ਼ਨ ਦਿਦਾਰੇ ਕਰਨ ਦੀ। ਕੌਣ ਕਹਿ ਰਿਹਾ? ਅੱਠਵੇਂ ਪਾਤਸ਼ਾਹ ਨੇਤਰ ਖੋਲੇ, ਆਪਣੇ ਜਿਹੜੇ ਕੋਲ ਦਾਸ ਸਨ ਉਹਨਾਂ ਦਾਸਾਂ ਨੂੰ ਸਤਿਗੁਰੂ ਜੀ ਬਚਨ ਕਹਿਣ ਲੱਗੇ ਹਨ।
ਤਿਸ ਤੇ ਆਦਿਕ ਅਪਰ ਜੀ ਆਹੈ, ਔਰ ਸਿੱਖ ਸੰਗਤ ਦਰਸ ਜੀ ਚਾਹੇ।
ਭਾਈ ਗੁਰਬਖਸ਼ ਮੱਲ ਤੋਂ ਇਲਾਵਾ ਹੋਰ ਦਿੱਲੀ ਦੀ ਜਿੰਨੀ ਸੰਗਤ ਦਰਸ਼ਨ ਕਰਨਾ ਚਾਹੁੰਦੀ, ਜਿੰਨੇ ਸਿੱਖ ਦਰਸ਼ਨ ਕਰਨੇ ਚਾਹੁੰਦੇ ਜਾਂ ਹੋਰ ਵੀ ਕੋਈ ਫਿਰਕਿਆਂ ਦੇ ਜਿਨ੍ਹਾਂ ਦੇ ਅੰਦਰ ਗੁਰੂ ਦਾ ਪਿਆਰ ਹੈ, ਜਿਹੜੇ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨਾ ਚਾਹੁੰਦੇ ਜਾਂ ਜਿਨ੍ਹਾਂ ਕਈ ਦਿਨਾਂ ਤੋਂ ਦਰਸ਼ਨ ਨਹੀਂ ਕੀਤੇ, ਮਹਾਰਾਜ ਆਪਣੇ ਉਹਦੇ ਨੇੜੇ ਦੇ ਸੇਵਕਾਂ ਨੂੰ ਕੀ ਬਚਨ ਕਹਿੰਦੇ ਜੀ?
ਤਿਨ ਸਭ ਹਿਨ ਕੋ ਆਨ ਹਕਾਰ, ਪਾਵੇ ਦਰਸ ਆਨ ਦਰਬਾਰ।
ਮਹਾਰਾਜ ਕਹਿੰਦੇ ਸਾਰਿਆਂ ਨੂੰ ਬੁਲਾ ਲਓ, ਕੋਈ ਰਹਿ ਨਾ। ਉਹਨਾਂ ਕੋ ਭਾਈ ਸਾਰੇ ਆ ਜਾਓ, ਪਾਵੇ ਦਰਸ਼ ਆਨ ਦਰਬਾਰ, ਸਾਰੇ ਦਰਬਾਰ ਵਿੱਚ ਆ ਕੇ ਸਾਡੇ ਦਰਸ਼ਨ ਕਰਨ। ਇਸ ਲਈ ਸਾਹਿਬ ਕਹਿੰਦੇ ਭਾਈ ਗੁਰਬਖਸ਼ ਮੱਲ ਨੂੰ ਵੀ ਬੁਲਾ ਲਓ, ਦਿੱਲੀ ਦੀ ਸੰਗਤ ਬੁਲਾ ਲਓ, ਹੋਰ ਸਿੱਖ ਜਿੱਥੇ ਜਿੱਥੇ ਤੱਕ ਸੁਣਿਆ ਜਾ ਸਕਦਾ ਸਾਰਿਆਂ ਨੂੰ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਸਾਡੇ ਦਰਬਾਰ ਵਿੱਚ ਬੁਲਾ ਲਓ ਜੀ।
ਸੁਨਤ ਬਿਲੋਚਨ ਦਾਸਨ ਪਰੇ, ਤਤ ਤਿਨ ਅਸ਼ਰ ਬੂੰਦ ਗਿਰ ਪਰੇ।
ਜਿਹੜੇ ਦਾਸ ਕੋਲ ਸਨ ਜੀ, ਜਿਨ੍ਹਾਂ ਨੇ ਮਹਾਰਾਜ ਦਾ ਹੁਕਮ ਸੁਣਿਆ, ਸੁਣਦਿਆਂ ਸਾਰ ਉਹਨਾਂ ਦੀਆਂ ਅੱਖਾਂ ਵਿੱਚੋਂ ਅੱਥਰੂ ਡਿੱਗ ਪਏ, ਰੋਣ ਲੱਗ ਪਏ।
ਇਹ ਤਾਂ ਠੀਕ ਹੈ, ਮਹਾਰਾਜ ਦਾ ਹੁਕਮ ਹੋਇਆ ਵੀ ਸਾਰਿਆਂ ਨੂੰ ਬੁਲਾ ਲਓ ਤੇ ਸਾਰਿਆਂ ਨੂੰ ਅਸੀਂ ਦਰਸ਼ਨ ਦੇਈਏ, ਪਰ ਇਹ ਵੀ ਬਾਤ ਸੱਚ ਹੈ ਕਿ ਵਿਛੋੜਾ ਬਹੁਤ ਔਖਾ ਹੈ, ਉਹ ਵੀ ਗੁਰੂ ਤੋਂ, ਸੱਚੇ ਪਾਤਸ਼ਾਹ ਜੀ ਤੋਂ। ਤੇ ਪਿਆਰਿਓ, ਰੋਣ ਲੱਗ ਪਏ, ਉਹਨਾਂ ਦੇ ਵਿੱਚ ਰੋਣ ਆ ਗਿਆ ਅੱਖਾਂ ਦੇ ਵਿੱਚ ਕਿ ਮਹਾਰਾਜ ਜੀ ਨੇ ਕਹਿ ਦਿੱਤਾ ਵੀ ਅਸੀਂ ਪਰਲੋਕ ਚੱਲੇ, ਤੇ ਬਾਤ ਸੱਚ ਹੈ ਵੀ ਕੁਝ ਸਮੇਂ ਦੇ ਬਾਅਦ ਹੁਣ ਮਹਾਰਾਜ ਨੇ ਜਦੋਂ ਦਰਸ਼ਨ ਦੇ ਦੇਣੇ ਨੇ ਤੇ ਨਾਲ ਹੀ ਸਤਿਗੁਰਾਂ ਨੇ ਪਰਲੋਕ ਨੂੰ ਗਮਨ ਕਰ ਜਾਣਾ ਜੀ।
ਮਾਤਾ ਆਦਿਕ ਸਭਨ ਸੁਨਾਏ, ਸਮੁਦਾਇਨ ਕੋ ਸ਼ੋਕ ਉਪਾਏ।
ਪਿਆਰ ਮਾਤਾ ਜੀ ਨੂੰ ਵੀ ਸੁਨੇਹਾ ਮਿਲ ਗਿਆ, ਨਾਲ ਹੋਰ ਦਾਸ ਦਾਸੀਆਂ ਨੂੰ, ਹੋਰ ਜਿਤਨੇ ਪਰਿਵਾਰ, ਹੋਰ ਸੰਗਤ, ਸਭ ਨੂੰ ਜਿਹਨੇ ਵੀ ਸੁਣਿਆ ਸੁਣਿਆ ਸ਼ੋਕ ਪੈਦਾ ਹੋ ਗਿਆ, ਅੰਦਰ ਉਦਾਸੀ ਆ। ਅਸੀਂ ਦੁਨਿਆਵੀ ਜੀਵ ਤੇ ਹੈ ਹਾਂ, ਪਰ ਇਹ ਵੀ ਗੱਲ ਹੈ ਕਿ ਸਾਡਾ ਗੁਰੂ ਨਾਲ ਨਾਤਾ ਅਧਿਆਤਮਕ ਹੈ। ਅਸੀਂ ਗੁਰੂ ਤੋਂ ਵਿਛੋੜਾ ਨਹੀਂ ਸਹਿ ਸਕਦੇ, ਅਸੀਂ ਗੁਰੂ ਤੋਂ ਪਰੇ ਨਹੀਂ ਜਾ ਸਕਦੇ। ਮੈਂ ਕੱਲ੍ਹ ਪਰਸੋਂ ਕਹਿ ਰਿਹਾ ਸੀ, ਜੇ ਸਿੱਖ ਦੀ ਜ਼ਿੰਦਗੀ ਚੋਂ ਪਾਠ ਨਿਕਲ ਜਾਏ, ਗੁਰਦੁਆਰਾ ਨਿਕਲ ਜਾਏ, ਕਥਾ ਕੀਰਤਨ ਨਿਕਲ ਜਾਏ, ਸਿੱਖ ਕੀ ਰਹਿ ਗਿਆ? ਕੁਛ ਵੀ ਸਿੱਖ ਹੀ ਹੈ, ਕੁਛ ਵੀ। ਸਿੱਖ ਦੇ ਅੰਦਰ ਜੋ ਕੁਝ ਹੈ ਸਾਰਾ ਸਤਿਗੁਰਾਂ ਕਰਕੇ। ਤੇ ਸਤਿਗੁਰੂ ਤੋਂ ਵਿਛੋੜਾ ਜਿਸ ਜਿਸ ਨੇ ਵੀ ਸੁਣਿਆ ਵੀ ਮਹਾਰਾਜ ਪਰਲੋਕ ਗਮਨ ਕਰਨ ਲੱਗੇ ਨੇ, ਤੇ ਸਾਰਿਆਂ ਦੇ ਮਨ 'ਚ ਸ਼ੋਕ ਆ ਰਿਹਾ ਜੀ।
ਮਾਤਾ ਆਦਿਕ ਸਭਨ ਸੁਨਾਏ, ਸਮੁਦਾਇਨ ਕੋ ਸ਼ੋਕ ਉਪਾਏ। ਪੁਨ ਗੁਰਬਖਸ਼ ਹਕਾਰਨ ਕਰਿਓ, ਸੁਨ ਕਰ ਨੇਤਰ ਮੈਂ ਜਲ ਭਰਿਓ।
ਭਾਈ ਸਾਹਿਬ ਕਹਿੰਦੇ ਨੇ ਭਾਈ ਗੁਰਬਖਸ਼ ਮਲ ਜੀ ਨੂੰ ਸੁਨੇਹਾ ਭੇਜਿਆ, ਭਾਈ ਜੀ ਤੁਹਾਨੂੰ ਸਤਿਗੁਰੂ ਜੀ ਬੁਲਾ ਰਹੇ। ਸੁਣ ਕਰ ਨੇਤਰਨ ਮੈਂ ਜਲ ਭਰਿਓ, ਉਹਨਾਂ ਦੇ ਨੇਤਰਾਂ 'ਚ ਜਲ ਭਰ ਗਿਆ, ਕਿਉਂਕਿ ਜਿਹੜਾ ਅੰਦਰੋਂ ਤਾਰਾਂ ਜੁੜ ਗਈਆਂ ਨੇ ਜੀ, ਜਿਸ ਬੰਦੇ ਨੂੰ ਕਦੀ ਰੋਣ ਨਹੀਂ ਨਾ ਆਇਆ, ਕਦੀ ਪਾਠ ਕਰਦਿਆਂ, ਸਿਮਰਨ ਕਰਦਿਆਂ, ਅਰਦਾਸ ਕਰਦਿਆਂ ਤੇ ਮਹਾਰਾਜ ਨੂੰ ਯਾਦ ਕਰਦਿਆਂ ਅਜੇ ਅੰਦਰੋਂ ਤਾਰ ਨਹੀਂ ਜੁੜੀ। ਜਿਸ ਦਿਨ ਅੰਦਰੋਂ ਨਾਤਾ ਜੁੜ ਜਾਏਗਾ ਨਾ ਜੀ, ਅੱਖਾਂ 'ਚ ਪਾਣੀ ਬਹੁਤ ਆਏ, ਬਹੁਤ ਬਹੁਤ ਰੋਏ, ਬਹੁਤ ਰੋਏ। ਤੇ ਜਿਸ ਬੰਦੇ ਨੇ ਜੇ ਰੋਣਾ ਹੀ ਨਹੀਂ ਕੀਤਾ, ਫਿਰ ਅਜੇ ਬਿਰਹਾ ਨਹੀਂ ਆਇਆ। ਬਿਰਹਾ ਬਿਰਹਾ ਆਖੀਏ ਬਿਰਹਾ ਤੂਲ ਸੁਲਤਾਨ ਫਰੀਦਾ, ਜਿਤ ਤਨ ਬਿਰਹੋ ਨਾ ਉਪਜੇ ਸੋ ਤਨ ਜਾਣ ਮਸਾਨ ਫਰੀਦਾ। ਜੇ ਸਰੀਰ 'ਚ ਬਿਰਹਾ ਹੀ ਨਹੀਂ ਪੈਦਾ ਹੋਇਆ, ਉਹ ਤਨ ਤੇ ਮਸਾਨ ਹੈ, ਸ਼ਮਸ਼ਾਨ ਘਾਟ ਹੈ। ਇਹ ਬਿਰਹਾ ਆਉਣਾ ਚਾਹੀਦਾ। ਇਹ ਆਏਗਾ ਗੁਰੂ ਨਾਲ ਬਹਿ ਬਹਿ ਕੇ, ਗੁਰੂ ਨਾਲ ਜੁੜ ਜੁੜ ਕੇ। ਪਹਿਲੇ ਦਿਨ ਹੀ ਨਹੀਂ ਆ ਜਾਣਾ, ਕਿਤੇ ਹੌਸਲਾ ਨਾ ਕਰ।
ਆਏ ਇੱਕ ਦਿਨ ਐਸਾ ਆਏਗਾ, ਹੋ ਰਹਿ ਨਾ ਸਕਾਂ ਬਿਨ ਦੇਖੇ ਮੇਰੇ ਪ੍ਰੀਤਮਾ, ਮੈਂ ਨੀਰ ਵਹਿ ਵਹਿ ਚੱਲੇ ਜੀਓ। ਨੀਰ ਵਗਦਾ ਹੀ ਜਾਣਾ, ਵਗਦਾ ਹੀ ਜਾਣਾ, ਇਤਨਾ ਵਗਣਾ ਕਿ ਪੁੱਛੋ ਹੀ ਕੋਈ ਨਾ। ਤੇ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਬਾਰੇ ਸੁਣ ਕੇ ਭਾਈ ਗੁਰਬਖਸ਼ ਮੱਲ ਜੀ ਅੱਖਾਂ 'ਚ, ਨੇਤਰਾਂ 'ਚ ਜਲ ਭਰ ਗਿਆ ਜੀ।
ਅਪਰ ਸਿੱਖ ਸੰਗਤ ਬੁਲਵਾਏ, ਦਰਸ਼ਨ ਕੇ ਕਾਰਨ ਚਲ ਆਏ।
ਬਾਕੀ ਵੀ ਸਾਰੀ ਸਿੱਖ ਸੰਗਤ ਨੂੰ ਸੁਨੇਹਾ ਭੇਜ ਦਿੱਤਾ, ਸਭ ਚੱਲ ਕੇ ਆ ਗਏ ਜੀ, ਜਿੱਥੇ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦਾ ਡੇਰਾ ਸੀ ਜੀ।
ਹਿਰਦੇ ਬਿਸੂਰਤ ਮੁਖ ਮੁਰਝਾਏ, ਤੂਸ਼ਣ ਠਾਨ ਪਹੁੰਚ ਤਿਸ ਥਾਏ।
ਭਾਈ ਸਾਹਿਬ ਕਹਿੰਦੇ ਸਾਰਿਆਂ ਦੇ ਹਿਰਦੇ ਜਿਹੜੇ ਵਿੱਚ ਉਹ ਝੂਰਦੇ ਹੋਏ, ਮੁਖ ਮੁਰਝਾਏ ਹੋਏ, ਚੁੱਪ ਕਰ, ਕੋਈ ਬੋਲਦਾ ਨਹੀਂ ਪਿਆ ਕਿਸੇ ਨਾਲ, ਕੋਈ ਗੱਲ ਨਹੀਂ ਕਰਦਾ, ਕਿਉਂਕਿ ਮਹਾਰਾਜ ਆ ਰਹੇ ਬਹੁਤ ਵੱਡੀ ਬਾਤ ਹੈ ਕਿ ਅੱਠਵੇਂ ਪਾਤਸ਼ਾਹ ਆਏ ਨੇ ਤੇ ਕਿੰਨੇ ਚਿਰ ਬੈਠ ਕੇ ਦਿੱਲੀ ਦੀ ਧਰਤੀ ਨੂੰ ਭਾਗ ਲਾਉਂਦੇ ਰਹੇ। ਭਾਵੇਂ ਭਾਈ ਸਾਹਿਬ ਨੇ ਸੰਖੇਪ 'ਚ ਇਤਿਹਾਸ ਲਿਖਿਆ ਹੈ, ਹਰ ਗੁਰੂ ਸਾਹਿਬਾਨ ਦੇ ਜੇ ਵੱਡਾ ਪੂਰਾ ਇਤਿਹਾਸ ਲਿਖਿਆ ਜਾਵੇ ਤੇ ਬੜੇ ਸਾਲ ਲੱਗਣਗੇ, ਬੜਾ ਸਮਾਂ ਚਾਹੀਦਾ। ਭਾਵੇਂ ਸਤਿਗੁਰਾਂ ਨੇ ਦਿੱਲੀ 'ਚ ਜਿਤਨਾ ਸਮਾਂ ਗੁਜ਼ਾਰਿਆ, ਸਿੱਖ ਸੰਗਤ ਨੂੰ ਨਿਹਾਲ ਕਰ ਗਏ, ਤੋ ਸਾਰੀ ਸੰਗਤ ਚੁੱਪ ਕਰ ਆ ਰਹੀ ਹੈ, ਮਹਾਰਾਜ ਕੋਲ ਬੈਠ ਰਹੀ ਜੀ।
ਜੈ ਸਿੰਘ ਆਦ ਅਪਰ ਨਰ ਕਨੇ, ਉਤਲਾਵਤ ਚਿਤ ਚਿੰਤਾ ਸਨੇ।
ਰਾਜਾ ਜੈ ਸਿੰਘ ਵੀ ਆ, ਉਤਾਵਲਾ ਹੋ, ਉਹਦੇ ਤੇ ਚਿੰਤਾ ਹੀ ਬੜੀ ਮਨ ਦੇ, ਆ ਕੀ ਬਣਿਆ, ਮੈਂ ਤੇ ਅਜੇ ਸੇਵਾ ਹੀ ਨਹੀਂ ਸੀ ਕੀਤੀ, ਅਜੇ ਤੇ ਸੇਵਾ ਹੀ ਨਹੀਂ ਸੀ ਕੀਤੀ। ਜਿਵੇਂ ਰਵਿੰਦਰਨਾਥ ਟੈਗੋਰ ਲਿਖਦਾ ਹੈ, ਉਹ ਕਹਿੰਦਾ ਮੈਂ ਤੇ ਅਜੇ ਸਿਤਾਰ ਦੀਆਂ ਤਾਰਾਂ ਹੀ ਕੱਸਦਾ ਪਿਆ ਸਾਂ ਤੇ ਮੌਤ ਵੀ ਆ ਗਿਆ। ਭਾਵ ਅਜੇ ਤੇ ਰੱਬ ਦੀ ਸਿਫਤ ਕੀਤੀ ਕੋਈ ਹੈ ਤੇ ਉਹ ਬਈ ਤੇ ਸਿਤਾਰ ਦੀ ਤਾਰਾਂ ਹੀ ਕੱਸਦੇ ਪਏ ਹਨਾ। ਤੇ ਉਹ ਹਿਸਾਬ ਸੀ ਵੀ ਅਜੇ ਤੇ ਮਹਾਰਾਜ ਜੀ ਹੁਣ ਆਏ ਹੋ। ਤੇ ਗਰੀਬ ਨਵਾਜ਼ ਸੱਚੇ ਪਾਤਸ਼ਾਹ ਮਹਾਰਾਜ ਆਪ ਜੀ ਪਰਲੋਕ ਵੀ ਗਮਨ ਕਰਨ ਲੱਗੇ ਹੋ।
ਸਕਲ ਆਨ ਪਹੁੰਚੇ ਜਬ ਪੋਰ, ਪਈ ਭੀਰ ਥਿਰ ਪੈ ਤਿਸ ਠੋਰ।
ਜਦੋਂ ਸਾਰੇ ਆ ਗਏ, ਮਹਾਰਾਜ ਦੇ ਘਰ ਦੇ ਵਿੱਚ ਭੀੜ ਹੀ ਭੀੜ ਹੋ ਗਈ, ਦਰਵਾਜ਼ਿਆਂ ਤੇ ਭੀੜ, ਬਾਹਰ ਭੀੜ, ਸਭ ਪਾਸੇ ਸੰਗਤ ਹੀ ਸੰਗਤ ਜਿਸ ਵੇਲੇ ਹੋ ਗਈ ਜੀ।
ਅੰਤਰ ਸਤਿਗੁਰ ਨਿਕਟ ਜਨਾਇਓ, ਸੁਨ ਸੁਧ ਜੈਪੁਰ ਕੋ ਪਤ ਆਇਓ।
ਪਿਆਰ ਅੰਦਰ ਜਾ ਕੇ ਸਤਿਗੁਰਾਂ ਨੂੰ ਖਬਰ ਦਿੱਤੀ, ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਸੁਣ ਸੁਧ ਜੈਪੁਰ ਕੋ ਪਤ ਆਇਓ। ਮਹਾਰਾਜ ਜੀ ਰਾਜਾ ਜੈ ਸਿੰਘ ਪਹੁੰਚ ਗਿਆ ਜੀ। ਆਪ ਜੀ ਨੇ ਕਿਹਾ ਸੀ ਸਭ ਨੂੰ ਬੁਲਾ ਲਓ, ਤੇ ਰਾਜਾ ਜੈ ਸਿੰਘ ਬਾਹਰ ਪਹੁੰਚ ਚੁੱਕਾ ਹੈ ਜੀ।
ਬ੍ਰਿੰਦ ਮਸੰਦ ਸੰਗਤਾਂ ਸਾਰੀ, ਆਨ ਥਿਰੀ ਸਭ ਪੋਰ ਅਗਾਰੀ।
ਮਹਾਰਾਜ ਜੀ ਮਸੰਦ ਵੀ ਆ ਗਏ ਨੇ, ਸੰਗਤਾਂ ਵੀ ਸਾਰੀਆਂ ਆ ਗਈਆਂ, ਸਭ ਮਹਾਰਾਜ ਸੱਚੇ ਪਾਤਸ਼ਾਹ ਜੀ ਆ ਕੇ ਦਰਵਾਜ਼ੇ ਦੇ ਉੱਤੇ ਬੈਠ ਗਏ ਹਨ ਜੀ।
ਸੁਨ ਕਰ ਸ਼੍ਰੀ ਹਰਿ ਕ੍ਰਿਸ਼ਨ ਉਚਾਰਾ, ਫਰਸ਼ ਬਿਸਾਵਿਓ ਵਿਵਿਧ ਪ੍ਰਕਾਰਾ।
ਤੇ ਮਹਾਰਾਜ ਉਸ ਵੇਲੇ ਆਪਣੇ ਮੁਖਾਰ ਬਿੰਦ ਤੋਂ ਬਚਨ ਕਹਿਣ ਲੱਗੇ ਕਿ ਮਹਾਰਾਜ ਕਹਿੰਦੇ ਸੋਹਣੀ ਵਿਛਾਈ ਕਰਿਓ ਸੰਗਤ ਦੇ ਵਾਸਤੇ, ਫਰਸ਼ ਦਸਾਵੋ ਵਿਵਿਧ ਪ੍ਰਕਾਰ, ਬੜੀ ਤਰ੍ਹਾਂ ਦੇ ਨਾਲ ਮਹਾਰਾਜ ਕਹਿੰਦੇ ਗਲੀਚੇ, ਚਾਦਰਾਂ, ਗੱਦੇ ਸਭ ਕੁਝ ਵਿਛਾਣਾ ਕਰਿਓ। ਭਾਵ ਸਾਰੀ ਸੰਗਤ ਦਾ ਆਦਰ ਸਤਿਕਾਰ ਹੋਵੇ, ਜਿਤਨੇ ਆਏ ਹਨ ਸਭ ਨੂੰ ਸੋਹਣੇ ਤਰੀਕੇ ਦੇ ਨਾਲ ਬਿਠਾਲਣਾ ਕਰੋ।
ਆਨ ਸਭਨ ਕੋ ਦੇਹੁ ਬਿਠਾਈ, ਦਰਸ਼ਨ ਕਰੇ ਕਾਮਨਾ ਪਾਏ।
ਮਹਾਰਾਜ ਜੀ ਕਹਿੰਦੇ ਸਾਰਿਆਂ ਨੂੰ ਬਿਠਾਇਓ, ਸਾਰਿਆਂ ਦੀ ਕਾਮਨਾ ਪੂਰੀ ਕਰਨੀ, ਸਾਰਿਆਂ ਨੂੰ ਦਰਸ਼ਨ ਦੇਣੇ। ਹਰ ਇੱਕ ਗੁਰੂ ਲਈ ਸਾਰੇ ਇੱਕੋ। ਸਤਿਗੁਰ ਸਦਾ ਦਿਆਲ ਹੈ ਭਾਈ, ਵਿਡ ਭਾਗਾ ਕਿਆ ਪਾਈਏ, ਏਕ ਨਦਰ ਕਰ ਵੇਖੇ ਸਭ ਉੱਪਰ, ਜਿਹਾ ਭਾਉ ਤਿਹਾ ਫਲ ਪਾਈ। ਕੋਈ ਅਜੇ ਨਵਾਂ ਨਵਾਂ ਜੁੜਿਆ ਤਾਂ ਵੀ ਮਹਾਰਾਜ ਉਹਨੂੰ ਦੇਖਦੇ, ਕੋਈ ਕਦੋਂ ਦਾ ਜੁੜਿਆ ਤਾਂ ਵੀ ਮਹਾਰਾਜ ਉਹਨੂੰ ਦੇਖਦੇ ਨੇ, ਕੋਈ ਬਹੁਤ ਪਾਠ ਕਰਦਾ ਤਾਂ ਵੀ ਉਹਦੇ ਵੱਲ ਦੇਖਦੇ ਨੇ ਕਿਰਪਾ ਜੀ, ਕੋਈ ਥੋੜ੍ਹਾ ਪਾਠ ਕਰਦਾ ਤਾਂ ਵੀ ਦੇਖਦੇ। ਮਹਾਰਾਜ ਸੱਚੇ ਪਾਤਸ਼ਾਹ ਇੱਕੋ ਨਜ਼ਰ ਦੇ ਨਾਲ ਸਭ ਨੂੰ ਦੇਖਦੇ ਨੇ।